ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਉਹਨਾਂ ਤੇ ਜਿਹੜੀ N S A ਲੱਗੀ ਸੀ, ਉਹਨੂੰ ਹੋਰ ਇੱਕ ਸਾਲ ਲਈ ਵਧਾ ਦਿੱਤਾ ਵਾ, ਤਿੰਨ ਜੂਨ ਤੋਂ ਮਾਰਚ ਦੋ ਹਜ਼ਾਰ ਪੱਚੀ ਤੱਕ ਕਰਤਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ। ਮੈਂ ਕਹਿ ਸਕਦਾ ਕਿ ਡੈਮੋਕ੍ਰੇਸੀ ਦਾ ਬਲੈਕ ਡੇ ਇਸ ਮੈਂ ਮੰਨਦਾ, ਕਿਉਂਕਿ ਸਰਕਾਰ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਉਂਦੀ ਹੈ, ਪੰਜਾਬ ਸਰਕਾਰ ਬੜੇ ਵਾਅਦੇ ਕਰਕੇ ਆਉਂਦੀ ਹੈ। ਖਾਸ ਇੱਕ ਵਾਅਦਿਆਂ ਦੇ ਵਿੱਚੋਂ ਇੱਕ ਖਾਸ ਇੱਕ ਵਾਅਦਾ ਸੀ ਬੰਦੀ ਸਿੰਘਾਂ ਦਾ ਕਿ ਅਸੀਂ ਬੰਦੀ ਸਿੰਘਾਂ ਨੂੰ ਹਰਾ ਕਰ ਰਿਹਾਅ ਕਰਾਂਗੇ। ਪਰ ਇਹਨਾਂ ਨੇ ਬੰਦੀ ਸਿੰਘਾਂ ਨੂੰ ਕੀ ਰਿਹਾਅ ਕਰਨਾ ਸੀ, ਸਾਡੇ ਹੋਰ ਨੌਜਵਾਨ ਚੁੱਕ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟ ਤੇ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਜੀ ਲੋਕ ਸਭਾ ਚੋਣਾਂ ਲੜਦੇ ਨੇ ਖਡੂਰ ਸਾਹਿਬ ਹਲਕੇ ਤੋਂ। ਲੋਕ ਸਭਾ ਚੋਣਾਂ ਲੜਨ ਤੋਂ ਬਾਅਦ ਵੱਡੀ ਲੀਡ, ਪੰਜਾਬ ਦੇ ਵਿੱਚੋਂ ਬਹੁਤ ਵੱਡੀ ਲੀਡ 'ਤੇ ਜਿੱਤਦੇ ਨੇ, ਇੱਕ ਨੰਬਰ 'ਤੇ ਰਹਿੰਦੇ ਨੇ। ਇੱਥੋਂ ਇਹ ਸਾਬਤ ਹੋ ਜਾਂਦਾ ਕਿ ਖਡੂਰ ਸਾਹਿਬ ਦੇ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਦੇ ਹੱਕ 'ਚ ਵੋਟ ਪਾਈ ਹੈ ਜਿਹੜੀ, ਉਹ ਐਵੇਂ ਨਹੀਂ। ਇਹ ਤੋਂ ਸ ਇਹੋ ਸਿੱਧ ਹੁੰਦਾ ਕਿ ਅੰਮ੍ਰਿਤਪਾਲ ਨੂੰ ਲੋਕ ਪਿਆਰ ਕਰਦੇ ਨੇ। ਕੋਈ ਉਹ ਅੱਤਵਾਦੀ ਨਹੀਂ, ਕੋਈ ਵੱਖਵਾਦੀ ਨਹੀਂ, ਉਹਨੂੰ ਪਿਆਰ ਕਰਦੇ ਨੇ, ਤਾਂ ਕਰਕੇ ਵੋਟ ਪਾਈ ਹੈ। ਅਤੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਅੱਜ ਜੇਲ੍ਹ ਦੇ ਵਿੱਚ ਹੈ, ਅਜੇ ਤੱਕ ਸਹੁੰ ਚੁੱਕਣ ਸਮਾਗਮ ਦੇ ਵਿੱਚ ਕੋਈ ਨਹੀਂ ਉਹਨੇ ਸ਼ਿਰਕਤ ਕੀਤੀ, ਕੋਈ ਪਤਾ ਨਹੀਂ ਹੈ, ਅਤੇ ਉੱਤੋਂ ਐਨ ਐਸ ਏ ਜਿਹੜੀ ਉਹ ਵਧਾ ਦਿੱਤੀ ਗਈ ਹੈ। ਇਹ ਬਹੁਤ ਵੱਡੀ ਡੈਮੋਕ੍ਰੇਸੀ ਮੈਂ ਕਹਿ ਸਕਦਾ ਪੰਜਾਬ ਸਰਕਾਰ ਲਈ ਬਹੁਤ ਵੱਡੀ ਨਲਾਇਕੀ ਵਾਲਾ ਕੰਮ ਕੀਤਾ। ਕਦੇ ਇਹ ਨਹੀਂ ਸੋਚਿਆ ਕਿ ਪੰਜਾਬ ਸਰਕਾਰ ਇੱਥੋਂ ਤੱਕ ਵੀ ਆ ਜਾਊਗੀ। ਇੱਕ ਗੱਲ ਹੋਰ ਕਰਨੀ ਹੈ ਕਿ ਜਦੋਂ ਕੰਗਣਾ ਦੇ ਚਪੇੜ ਵੱਜਦੀ ਹੈ ਅਤੇ ਕੰਗਣਾ ਆਪਣੇ ਕਮਰੇ 'ਚ ਜਾ ਕੇ, ਆਪਣੇ ਘਰ ਜਾ ਕੇ ਕਹਿੰਦੀ ਹੈ ਕਿ ਪੰਜਾਬ 'ਚ ਅੱਤਵਾਦ ਆ ਗਿਆ, ਪੰਜਾਬ 'ਚ ਅੱਤਵਾਦ ਆ ਗਿਆ। ਇੱਕ ਮੌਜੂਦਾ ਐਮ ਪੀ, ਕੰਗਣਾ ਨੇ ਨਹੀਂ ਆਖਿਆ, ਜਿਹੜੇ ਕੰਗਣਾ ਦੇ ਸਮਰਥਕ ਮੀਕੇ ਵਰਗੇ ਕਹਿੰਦੇ ਨੇ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ 'ਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਅਤੇ ਇਹ ਅੱਤਵਾਦੀ ਦੀ ਨਿਸ਼ਾਨੀ ਹੈ। ਅਤੇ ਮੈਂ ਹੁਣ ਤੁਹਾਨੂੰ ਉਹਨਾਂ ਵੀਰਾਂ ਨੂੰ, ਉਹਨਾਂ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਇਹ ਗੱਲ ਕਹਿ ਤੀ ਸੀ ਜਦੋਂ ਕੰਗਣਾ ਦੇ ਥੱਪੜ ਮਾਰ ਮਾਰਿਆ, ਤੁਸੀਂ ਇੱਕ ਪੰਜਾਬ ਦਾ ਖਡੂਰ ਸਾਹਿਬ ਹਲਕੇ ਤੋਂ ਚੁਣਿਆ ਨੁਮਾਇੰਦਾ ਐਮ ਪੀ, ਉਹਦੀ ਐਨ ਐਸ ਏ ਵਧਾ ਦੇਣੀ, ਇਹ ਵੀ ਅੱਤਵਾਦ ਤੋਂ ਘੱਟ ਨਹੀਂ ਹੈ। ਅਤੇ ਸਰਕਾਰ ਇੱਥੇ ਫੇਲ ਹੋਈ ਹੈ, ਪੰਜਾਬ ਸਰਕਾਰ। ਸਾਨੂੰ ਮੁੱਖ ਮੰਤਰੀ ਇਹੋ ਜਿਹੇ ਮਿਲਦੇ ਰਹੇ ਆ ਸਮੇਂ ਸਮੇਂ 'ਤੇ, ਕੋਈ ਚੱਜ ਦਾ ਮੁੱਖ ਮੰਤਰੀ ਨਹੀਂ। ਉਹ ਮੁੱਖ ਮੰਤਰੀ ਐਸੇ ਮਿਲਦੇ ਰਹੇ ਜਿਨ੍ਹਾਂ ਨੇ ਇਹ ਪੰਜਾਬ ਨੂੰ ਕੁਛ ਨਹੀਂ ਕੀਤਾ, ਦਿੱਲੀ ਨੂੰ ਜ਼ਿਆਦਾ ਕੁਛ ਕੀਤਾ। ਇਹ ਜਿਹੜਾ ਸਾਡਾ ਸੀ ਐਮ ਸਾਹਿਬ ਆ, ਐਂਟੀ ਸਿੱਖ ਮੈਂ ਕਹਿ ਸਕਦਾ ਉਹਨੂੰ।
ਉਸ ਬੰਦੇ ਨੇ ਦਿੱਲੀ ਨੂੰ ਕੁਛ ਕੀਤਾ, ਦਿੱਲੀ ਨੂੰ ਉਹਨੇ ਸਰੈਂਡਰ ਕਰਤਾ, ਠੀਕ ਹੈ, ਦਿੱਲੀ ਦੇ ਕਦਮਾਂ 'ਚ ਜਾ ਕੇ ਬਹਿ ਗਿਆ ਇਹ ਬੰਦਾ। ਅਤੇ ਇਹਨੇ ਜੋ ਵੀ ਕੀਤਾ, ਐਨ ਐਸ ਏ ਵਧਾਈ ਹੈ ਜਾਂ ਕੀ ਕੀ ਕਰਨ ਨੂੰ ਜੋ ਵੀ ਕੀਤਾ, ਇਹਨੇ ਬਹੁਤ ਗਲਤ ਕੀਤਾ। ਪਤਾ ਨਹੀਂ ਕਿਸ ਚੀਜ਼ ਦਾ ਖੌਫ ਆ, ਕਿਸ ਚੀਜ਼ ਦਾ ਡਰ ਹੈ ਇਹਦੇ ਅੰਦਰ ਕਿ ਇਹ ਅੰਮ੍ਰਿਤਪਾਲ ਬਾਹਰ ਆ ਜਾਊਗਾ ਅਤੇ ਪਤਾ ਨਹੀਂ ਕੀ ਹੋਣਾ। ਇੱਕ ਨਾ ਇੱਕ ਕਿਤੇ ਨਾ ਕਿਤੇ ਅੰਮ੍ਰਿਤਪਾਲ ਲਈ ਵਧੀਆ ਗੱਲ ਹੈ। ਵਧੀਆ ਗੱਲ ਇੱਦਾਂ ਹੈ, ਉਹ ਖੁੱਲ੍ਹ ਕੇ ਕੇਸ ਲੜ ਸਕਦਾ ਅਤੇ ਜਿਹੜੇ ਪਿੱਛੇ ਆ ਨੌਜਵਾਨ ਨੌ ਜਾਣੇ, ਉਹਨਾਂ ਦੀ ਵੀ ਰਾਹ ਜਿਹੜਾ ਵਾ ਸੁਖਾਲਾ ਹੋ ਗਿਆ ਐਮ ਪੀ ਬਣਨ 'ਤੇ। ਪਰ ਜਿਹੜੀ ਹੁਣ ਦੀ ਸਥਿਤੀ ਮੈਂ ਦੱਸ ਰਿਹਾ, ਹੁਣ ਅੱਜ ਟਾਈਮ ਜਿਹੜਾ ਮੈਂ ਦੱਸ ਰਿਹਾ, ਅੱਜ ਦੇ ਟਾਈਮ ਦੇ ਵਿੱਚ ਖਡੂਰ ਸਾਹਿਬ ਦੀ ਇਲੈਕਸ਼ਨ ਦੁਬਾਰਾ ਹੋ ਸਕਦੀ ਹੈ। ਜੇ ਕੁਝ ਕੁ ਦਿਨ ਹੋਰ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਜੀ ਰਹਿੰਦੇ ਨੇ ਅਤੇ ਖਡੂਰ ਸਾਹਿਬ ਦੀ ਇਲੈਕਸ਼ਨ ਆ ਜਿਹੜੀ ਉਹ ਹੋਣੀ ਤੈਅ ਆ, ਹੋਵੇਗੀ। ਪਰ ਇਹਦੇ ਵਿੱਚ ਕੋਈ ਫਰਕ ਨਹੀਂ, ਲੋਕ ਅੱਜ ਵੀ ਉੱਥੇ ਹੀ ਖੜ੍ਹੇ ਨੇ। ਲੋਕਾਂ ਨੂੰ ਪਤਾ ਹੈ ਕਿ ਕੀ ਹੋ ਰਿਹਾ, ਕਿਉਂਕਿ ਇਹ ਪਿਛਲੀਆਂ ਪਿਛਲੇ ਲੋਕ ਨਹੀਂ, ਹੁਣ ਤਾਂ ਹਰ ਇੱਕ ਬੰਦਾ ਜਿਹੜਾ ਵਾ ਉਹਦੇ ਹੱਥ 'ਚ ਮੋਬਾਇਲ ਆ, ਮੀਡੀਆ 'ਚ, ਸੋਸ਼ਲ ਮੀਡੀਆ 'ਤੇ ਸਭ ਕੁਝ ਚੱਲਦਾ। ਕੀ ਪਤਾ ਐਤਕੀ ਇਲੈਕਸ਼ਨ ਹੋਵੇ ਅਤੇ ਅੰਮ੍ਰਿਤਪਾਲ ਨੂੰ ਵੱਧ ਵੋਟਾਂ ਪੈ ਜਾਣ। ਅੱਗੇ ਇੱਕ ਲੱਖ ਡੇਢ ਲੱਖ ਤੋਂ ਪਾਰ ਪਈ ਆ ਵੋਟ, ਹੋ ਸਕਦਾ ਕਿ ਹੁਣ ਇਲੈਕਸ਼ਨ ਹੋਵੇ ਅਤੇ ਦੋ ਲੱਖ ਦੇ ਕਰੀਬ ਪਹੁੰਚ ਜਾਣ। ਇਸ ਕਰਕੇ ਬਹੁਤ ਗਲਤ ਕਰ ਰਹੀ ਹੈ ਸਰਕਾਰ। ਸਰਕਾਰ ਨੇ ਜੋ ਕੀਤਾ ਬਹੁਤ ਗਲਤ ਕੀਤਾ, ਪਰ ਇੱਕ ਸਰਕਾਰ ਹੈ ਜਿਹੜੀ ਉਹ ਭੁੱਲ ਚੁੱਕੀ ਹੈ, ਉਹ ਭੁੱਲ ਚੁੱਕੀ ਹੈ ਕਿ ਲੋਕ ਵੱਡੇ ਹੁੰਦੇ ਨੇ, ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ। ਇਹ ਜਿਹੜੀ ਸਰਕਾਰ ਹੈ ਇਹ ਉਸੇ ਰਾਹ 'ਤੇ ਚੱਲਣ ਲੱਗ ਪਈ ਹੈ ਜਿੱਥੇ ਕਦੇ ਅਕਾਲੀ ਅਤੇ ਕਾਂਗਰਸੀ ਚੱਲਦੇ ਸੀ, ਉਸ ਰਾਹ 'ਤੇ ਚੱਲਣ ਲੱਗ ਪਈ ਹੈ। ਅਤੇ ਫਿਰ ਨਕਾਰਿਆ ਸੀ ਨਾ ਅਕਾਲੀ, ਅਕਾਲੀਆਂ ਦਾ ਜਾ ਕੇ ਹਾਲ ਦੇਖ ਲਓ ਕੀ ਹਾਲਤ ਹੋਈ ਉਹਨਾਂ ਦੀ, ਕੀ ਉਹਨਾਂ ਦੀ ਅੱਜ ਦੀ ਜਿਹੜੀ ਅੱਜ ਦੇ ਟਾਈਮ ਸਥਿਤੀ ਹੈ। ਪਰ ਇਹ ਭੁੱਲ ਗਏ ਨੇ, ਇਹਨਾਂ ਨੂੰ ਬਾਨਵੇਂ ਐਮ ਐਲ ਏ ਜਿਤਾ ਕੇ ਵਿਧਾਨ ਸਭਾ 'ਚ ਘੱਲਿਆ ਸੀ ਬਦਲਾਅ ਲਈ, ਇਹ ਕੁਛ ਕਰਨਗੇ। ਬਦਲਾਅ ਵਾਸਤੇ ਇਹਨਾਂ ਨੂੰ ਜਿਹੜਾ ਵਾ ਵਿਧਾਨ ਸਭਾ 'ਚ ਘੱਲਿਆ, ਪਰ ਇਹਨਾਂ ਨੇ ਕੁਝ ਨਹੀਂ ਕੀਤਾ ਸਾਡੇ ਲਈ। ਤੋ ਸਾਰਾ ਕੁਝ ਸਾਡੇ ਸਾਹਮਣੇ ਹੈ ਕੀ ਹੋ ਰਿਹਾ ਸਾਡੇ ਨਾਲ, ਸਾਰਾ ਕੁਝ ਸਾਡੇ ਸਾਹਮਣੇ ਹੈ। ਇਹ ਨਾ ਦੱਸਿਓ ਜਿਮਨੀ ਚੋਣਾਂ ਜਿਹੜੀਆਂ ਪੰਜ ਚੋਣਾਂ ਹੋਣੀਆਂ, ਫਿਰ ਉਹ ਚੋਣਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜਾਣਾ ਕਿ ਤੁਸੀਂ ਕਿੱਥੇ ਕੁ ਖੜ੍ਹੇ ਹੋ। ਲੋਕ ਸਭਾ ਇਲੈਕਸ਼ਨਾਂ ਹੋਈਆਂ, ਤਿੰਨ ਸੀਟਾਂ ਜਿੱਤੀਆਂ ਤੁਸੀਂ, ਜ਼ੀਰੋ ਤੇਰ੍ਹਾਂ ਦਾ ਵਾ ਦਾ ਨਾਅਰਾ ਸੀ ਤੁਹਾਡਾ, ਤਿੰਨ ਆਈਆਂ। ਅਤੇ ਹੁਣ ਦੇਖਿਓ ਜਿਹੜੀਆਂ ਪੰਜ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ ਉਹਨਾਂ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਣਾ। ਅਤੇ ਸਤਾਈ ਦੇ ਵਿੱਚ ਤੁਹਾਨੂੰ ਇਹੋ ਜਿਹਾ ਲੋਕਾਂ ਨੇ ਧੋਣਾ ਜੇ ਕਿ ਤੁਹਾਨੂੰ ਲੋਕਾਂ ਦੀ ਪਾਵਰ ਦਾ ਪਤਾ ਲੱਗ ਜੂ ਕਿ ਲੋਕਾਂ ਦੀ ਪਾਵਰ ਕੀ ਹੁੰਦੀ ਆ। ਹੁਣ ਕਈ ਕਹਿੰਦੇ ਆ ਕਿ ਪੰਜਾਬ 'ਚ ਅੱਤਵਾਦ ਆ ਗਿਆ, ਜਦੋਂ ਚਪੇੜ ਪੈਂਦੀ ਆ, ਕੰਗਣਾ ਰਣਾਵਤ ਨੂੰ ਚਪੇੜ ਪੈਂਦੀ ਹੈ ਅਤੇ ਲੋਕ ਬਹੁਤ ਸਾਰੇ ਜਿਹੜੇ ਕੰਗਣਾ ਦੇ ਹੱਕ 'ਚ ਆਉਂਦੇ ਨੇ, ਕਈ ਉਹਨਾਂ ਖਿਲਾਫ ਹੁੰਦੇ ਨੇ, ਹੈ ਨਾ। ਪਰ ਹਿਮਾਚਲ ਪ੍ਰਦੇਸ਼ 'ਚ ਕੀ ਹੋਇਆ, ਤੁਸੀਂ ਦੱਸੋ? ਹਿਮਾਚਲ ਪ੍ਰਦੇਸ਼ 'ਚ ਕੀ ਹੋਇਆ? ਇੱਕ ਗਰੀਬ ਉਹਦੀ ਵਿਚਾਰੇ ਮੁਸਲਮਾਨ ਦੀ ਉਹਦੀ ਦੁਕਾਨ ਢਾਹ ਤੀ, ਅਤੇ ਇਹ ਅੱਤਵਾਦ ਨਹੀਂ ਹੈ? ਹਿਮਾਚਲ 'ਚ ਪ੍ਰਦੇਸ਼ 'ਚ ਅੱਤਵਾਦ ਨਹੀਂ ਹੈ? ਇੱਕ ਸਾਡੀ ਚਪੇੜ ਤੁਹਾਨੂੰ ਚੁੱਭ ਗਈ, ਚਪੇੜ 'ਤੇ ਤੁਸੀਂ ਇੰਨਾ ਕੁਛ ਕਰ, ਨਾ ਸਾਡੇ ਸੀ ਐਮ ਸਾਹਿਬ ਬੋਲੇ, ਨਾ ਕਿਸੇ ਨੇ ਬਿਆਨ ਦਿੱਤਾ, ਅਤੇ ਹੁਣ ਜਿਹੜਾ ਹਿਮਾਚਲ 'ਚ ਹੋਇਆ ਫਿਰ ਉਹ ਕੀ ਹੈ? ਉਹ ਉਹ ਅੱਤਵਾਦ ਨਹੀਂ ਹੈ? ਇਸ ਕਰਕੇ ਪੰਜਾਬ ਹਮੇਸ਼ਾ ਸਾਰਿਆਂ ਦੀ ਨਿਗਾਹ ਦੇ ਵਿੱਚ ਚੁੱਭਦਾ ਰਿਹਾ ਹੈ। ਘੱਟ ਗਿਣਤੀ ਵਾਲੇ ਹਾਂ ਅਸੀਂ, ਤਾਂ ਕਰਕੇ ਸਾਡੀ ਸੁਣਵਾਈ ਨਹੀਂ। ਅਤੇ ਦੂਜੀ ਗੱਲ ਜਿਹੜੀ ਐਨ ਐਸ ਏ ਹੁੰਦੀ ਹੈ ਨਾ, ਹੁਣ ਕਈ ਕਹਿਣਗੇ ਵੀਰ ਮੇਰੇ ਇਹ 'ਚ ਪੰਜਾਬ ਸਰਕਾਰ ਦਾ ਨਹੀਂ ਕਸੂਰ, ਇਹ ਤਾਂ ਹੁਣ ਕੇਂਦਰ ਦੀ ਸਰਕਾਰ ਨੇ ਕੀਤਾ ਜੋ ਕੀਤਾ। ਗੱਲ ਮੰਨਦਾ ਮੈਂ, ਕੇਂਦਰ ਦੀ ਸਰਕਾਰ ਨੇ ਕੀਤਾ, ਪਰ ਇਹਦੇ ਵਿੱਚ ਪੰਜਾਬ ਦਾ ਦੀ ਵੀ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਜੇ ਪੰਜਾਬ ਸਰਕਾਰ ਚਾਹ ਕਵੇ ਤਾਂ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ ਹੈ ਕੁਛ ਵੀ ਕਰ ਸਕਦੀ ਹੈ। ਹਮਾਇਤ ਜਿਹੜੀ ਹੈ ਉਹ ਹਮਾਇਤ 'ਤੇ ਜਾਣੀ ਹੈ ਨਾ, ਹਮਾਇਤ ਜਿਹੜੀ ਹੈ ਉਹ ਤਾਂ ਦੇਣੀ ਹੈ ਨਾ ਭਗਵੰਤ ਮਾਨ ਨੇ। ਭਗਵੰਤ ਮਾਨ ਇਹ ਵੀ ਗੱਲ ਕਹਿ ਸਕਦਾ ਸੀ ਵੀ ਨਹੀਂ ਰਹਿਣ ਦਿਓ ਹੁਣ, ਵੀ ਇੰਨੀ ਵੱਡੀ ਵੋਟ 'ਤੇ ਇੰਨੀ ਵੱਡੀ ਲੀਡ 'ਤੇ ਬੰਦਾ ਜਿੱਤਿਆ ਅਤੇ ਐਨ ਐਸ ਏ ਜਿਹੜੀ ਆ ਉਹ ਵਧਾਉਣੀ ਨਹੀਂ ਚਾਹੀਦੀ, ਸਗੋਂ ਉਹਦੀ ਰਿਹਾਈ ਵਾਸਤੇ, ਉਹਦੀ ਬੇਲ ਵਾਸਤੇ ਜਿਹੜਾ ਵਾ ਉਹਨੂੰ ਅੱਗੇ ਆਉਣਾ ਚਾਹੀਦਾ ਸੀ। ਪਰ ਇਹ ਜਿਹੜਾ ਇਹ ਤਾਂ ਬੰਦਾ ਕੇਂਦਰ 'ਤੇ ਜਾ ਕੇ ਗੋਡੇ ਨਾਲ ਲੱਗ ਗਿਆ, ਜਾ ਕੇ ਸਰੈਂਡਰ ਕਰਤਾ ਇਸ ਬੰਦੇ ਨੇ। ਫਿਰ ਮੈਂ ਬਾਰ-ਬਾਰ ਕਹਿ ਰਿਹਾ, ਜਿਮਨੀ ਚੋਣ ਦੇ ਵਿੱਚ ਜਾਂ ਦੋ ਹਜ਼ਾਰ ਸਤਾਈ ਦੇ ਵਿੱਚ ਹੋਰ ਸਰਕਾਰਾਂ ਨੂੰ ਭਾਵੇਂ ਕੋਈ ਫਾਇਦਾ ਹੋ ਜੇ, ਪਰ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਖਤਮ ਹੋ ਚੁੱਕੀ ਹੈ। ਤੁਸੀਂ ਖੁਦ ਵੇਖ ਲਿਓ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਸਰਕਾਰ ਦਾ ਕੀ ਹਾਲਤ ਹੋਣੀ ਹੈ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਸੋ ਬਾਕੀ ਬਹੁਤ ਗਲਤ ਹੈ ਜਿਹੜਾ ਐਨ ਐਸ ਏ ਅੰਮ੍ਰਿਤਪਾਲ ਸਿੰਘ ਦਾ ਵਧਾਇਆ ਗਿਆ ਇੱਕ ਸਾਲ ਲਈ। ਉਹਦਾ ਉਹ ਇੱਕ ਨੁਮਾਇੰਦਾ ਸੀ ਚੁਣਿਆ ਹੋਇਆ, ਲੋਕਾਂ ਨੇ ਉਸ ਨੂੰ ਚੁਣਿਆ ਸੀ ਅਤੇ ਉਹਦੇ ਨਾਲ ਖੜ੍ਹਨ ਦਾ ਸਮਾਂ ਸੀ। ਸਰਕਾਰ ਉਹ 'ਤੇ ਐਕਸ਼ਨ ਲੈਂਦੀ ਵੀ ਨਹੀਂ ਸਾਡੇ ਐਮ ਪੀ ਹੈ ਸਾਡਾ, ਅਸੀਂ ਇਹਨੂੰ ਬਾਹਰ ਕੱਢੀਏ ਹੁਣ, ਤੇ ਕੋਈ ਗੱਲ ਨਹੀਂ ਸੀ। ਪਰ ਪੰਜਾਬ ਸਰਕਾਰ ਨੇ ਜਿਹੜਾ ਦੱਸ ਦਿੱਤਾ ਕਿ ਅਸੀਂ ਕਿੱਥੋਂ ਕੁ ਤੱਕ ਮਾਰ ਕਰਦੇ ਹਾਂ, ਬਹੁਤ ਗਲਤ ਗੱਲ ਹੈ ਜਿਹੜਾ ਐਨ ਐਸ ਏ ਵਧਾਇਆ ਤੁਸੀਂ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ, ਫਿਰ ਹੋਵਾਂਗੇ ਹਾਜ਼ਰ ਨਵੀਂ ਵੀਡੀਓ ਲੈ ਕੇ। ਅਤੇ ਜੇ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਧੰਨਵਾਦ।